ਚੋਰ ਲਗਾਤਾਰ ਤਿੰਨ ਦਿਨ ਆਉਂਦੇ ਰਹਿੰਦੇ ਆ, ਪਹਿਲਾਂ ਰੇਕੀ ਕਰਦੇ, ਫਿਰ ਚੋਰੀ ਕਰਦੇ ਆ, ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਘਰ ਦੇ ਵਿੱਚ ਹੁੰਦਿਆਂ ਹੀ ਫਿਰ ਦਾਖਲ ਹੋ ਜਾਂਦੇ ਆ।
ਸਰ ਜੀ, ਅਸੀਂ ਇਕੱਤੀ ਤਰੀਕ ਨੂੰ ਇੱਥੇ ਨਹੀਂ ਸੀਗੇ, ਬੈਂਕ ਦੀ ਕਲੋਜ਼ਿੰਗ ਹੋਣ ਕਰਕੇ ਅਸੀਂ ਲੇਟ ਨਾਈਟ ਆਏ ਅਤੇ ਮੈਂ ਆਪਣੇ ਸਹੁਰੇ ਘਰ ਰੁਕ ਗਿਆ ਜੀ। ਤਾਂ ਜਦੋਂ ਇੱਕ ਤਰੀਕ ਨੂੰ ਅਸੀਂ ਵਾਪਸ ਆਉਂਦੇ ਆ ਇਸ ਘਰ ਦੇ ਵਿੱਚ ਸਵੇਰ ਟਾਈਮ ਨੌ ਵਜੇ ਜੀ, ਜਦੋਂ ਆ ਕੇ ਦੇਖਿਆ ਇੱਥੇ ਸਾਰਾ ਗੇਟ ਅੰਦਰੋਂ ਲੱਗਿਆ ਹੋਇਆ ਸੀਗਾ। ਪਹਿਲੀ ਤਾਂ ਮੇਨ ਡੋਰ ਜੀ, ਦਰਵਾਜ਼ਾ ਖੋਲ੍ਹਿਆ, ਅੰਦਰ ਜਾ ਕੇ ਦੇਖਿਆ ਚੋਰਾਂ ਨੇ ਬਿਲਕੁਲ ਤਸੱਲੀ ਦੇ ਨਾਲ ਚੋਰੀ ਕੀਤੀ ਹੋਈ ਸੀਗੀ। ਬੈੱਡ, ਕੱਪੜੇ ਫਰੋਲੇ ਹੋਏ ਸੀਗੇ ਜੀ, ਈਵਨ ਕਿ ਗੋਲਡ ਸੀਗਾ ਸੈੱਟ, ਉਹ ਵੀ ਲੈ ਗਏ ਚੋਰੀ ਚੱਕ ਕੇ, ਅਤੇ ਚਾਂਦੀ ਸਿਲਵਰ ਦੀਆਂ ਝਾਂਜਰਾਂ ਵਗੈਰਾ ਸੀਗੀਆਂ ਜੀ, ਮੋਬਾਈਲ ਫੋਨ ਸੀਗਾ ਜੀ, ਚੱਕ ਕੇ ਸਾਰਾ ਕੁਝ ਲੈ ਗਏ। ਬੈੱਡਾਂ ਦੇ ਕੱਪੜੇ ਵੀ ਕੱਢ ਕੇ ਲੈ ਗਏ ਅਤੇ ਬਰਤਨ ਵੀ ਕੁਛ ਲੈ ਗਏ ਆ ਜੀ। ਅਤੇ ਉਹ ਹੌਲੀ ਹੌਲੀ ਅਸੀਂ ਦੇਖਿਆ ਜੀ ਕਿ ਉਹਦੇ ਵਿੱਚ ਕੁਝ ਡਰਾਈ ਫਰੂਟ ਦੇ ਡੱਬੇ ਵਗੈਰਾ ਖੋਲ੍ਹੇ ਸੀਗੇ, ਉਹਦੇ ਵਿੱਚ ਬਦਾਮ ਵੀ ਚੱਕ ਕੇ ਲੈ ਗਏ ਆ ਜੀ, ਅਤੇ ਭਾਨ ਵਗੈਰਾ ਸੀ, ਕੈਸ਼ ਸੀਗਾ ਜੋ ਸਾਰਾ ਕੁਛ ਲੈ ਗਏ ਆ ਜੀ।
ਭਾਨ ਵੀ ਨਹੀਂ ਛੱਡੀ,
ਭਾਨ ਵੀ ਨਹੀਂ ਛੱਡੀ ਸਰ, ਈਵਨ ਕਿ ਗਰੀਬ ਚੋਰ ਹੋਣਾ ਜੋ ਮੇਕਅਪ ਦਾ ਸਮਾਨ ਵੀ ਵਾਈਫ ਦਾ ਚੱਕ ਕੇ ਲੈ ਗਿਆ ਡੱਬਿਆਂ ਦੇ ਨਾਲ ਨਾਲ ਜੀ।
ਪੂਰੀ ਰਾਤ ਹੀ ਇੱਥੇ ਬੈਠੇ ਰਹੇ ਚੋਰ ਮਤਲਬ।
ਹਾਂਜੀ ਸਰ, ਤੀਹ ਤਰੀਕ ਨੂੰ ਪਹਿਲਾਂ ਉਹ ਆਉਂਦੇ ਆ ਜੀ, ਗੇਟ 'ਤੇ ਫ- ਕੈਮਰੇ ਨੇ ਫੋਟੋ ਖਿੱਚ ਕੇ ਉਹਨਾਂ ਦੀ ਭੇਜੀ ਹੋਈ ਆ ਜੀ। ਜਦੋਂ ਇੱਥੇ ਦੋ ਮੋਟਰਸਾਈਕਲ ਲਾਈਟ ਅੰਦਰ ਮਾਰ ਰਹੇ ਆ ਜੀ, ਉਹਨਾਂ ਨੇ ਲੋਕ ਨਾਲ ਤੋੜਿਆ ਪਰ ਉਹ ਟੁੱਟਿਆ ਨਹੀਂ ਜੀ। ਪਰ ਉਹ ਅਗਲਾ ਦਿਨ ਫਿਰ ਪੂਰੀ ਪਲੈਨਿੰਗ ਕਰਨ ਬਾਅਦ ਇਕੱਤੀ ਤਰੀਕ ਨੂੰ ਆਏ ਆ ਜੀ, ਪੂਰਾ ਦਿਨ ਇੱਥੇ ਲਗਾ ਕੇ ਉਹਨਾਂ ਨੇ ਚੋਰੀ ਕੀਤੀ ਹੈ ਜੀ। ਐਲ ਸੀ ਡੀ ਟੰਗਣ ਵਾਸਤੇ ਪੈਨਲ ਲਾਇਆ ਹੁੰਦਾ, ਉਹ ਵੀ ਸਕਰੂ ਵੀ ਖੋਲ੍ਹ ਕੇ ਲੈ ਗਏ। ਅਲਮੀਰਾ ਦੇ ਵਿੱਚ ਰਿਮੋਟ ਵਗੈਰਾ ਸੀਗੇ ਜੀ, ਰਿਮੋਟ ਵੀ ਚੱਕ ਕੇ ਲੈ ਗਏ। ਜੀਓ ਦਾ ਸੈਟੋ ਬਾਕਸ ਲੱਗਿਆ ਹੋਇਆ ਸੀਗਾ, ਡੱਬਾ ਲੱਗਿਆ ਸੀ, ਵਾਈਫਾਈ ਕਨੈਕਸ਼ਨ ਸੀਗਾ, ਈਵਨ ਕਿ ਉਹ ਵੀ ਸਾਰਾ ਕੁਝ ਚੱਕ ਕੇ ਲੈ ਗਿਆ ਜੀ। ਵਾਇਰ ਵਗੈਰਾ ਵੀ ਨਹੀਂ ਛੱਡੀ, ਚਾਰਜਰ ਲੈ ਗਏ ਚੱਕ ਕੇ ਜੀ, ਸਭ ਕੁਝ ਲੈ ਗਏ ਏ ਟੂ ਜ਼ੈਡ ਜੀ।
ਚੋਰਾਂ ਨੂੰ ਮੈਂ ਸਲੂਟ ਕਰਦਾ ਵੀ ਜਿਹੜੀ ਕਾਰਗਿਲ ਦੀ ਉਹ ਜਿਹੜੀ ਉੱਚੀ ਦੀਵਾਰ ਵੀ ਟੱਪ ਗਏ। ਪ੍ਰਸ਼ਾਸਨ ਕਿੱਥੇ ਸੁੱਤਾ ਪਿਆ?
ਪੁਲਿਸ ਨੂੰ ਕੀ ਫਿਰ ਪੁਲਿਸ ਨੂੰ ਸਲੂਟ ਨਹੀਂ ਕਰੋਗੇ?
ਪੁਲ- ਪੁਲਿਸ ਤਾਂ ਵੀ ਡਬਲ ਸਲੂਟ ਦੇ ਹੱਕਦਾਰ ਹੈ ਕਿ ਉਹ ਥਾਣੇ 'ਚ ਸੁੱਤੀ ਪਈ ਰਹਿ ਗਈ। ਦੋ ਕਿਲੋਮੀਟਰ ਤੇ ਥਾਣਾ, ਮੈਂ ਤਾਂ ਦੋ ਜ਼ਿਆਦਾ ਬੋਲ ਗਿਆ, ਡੇਢ ਕਿਲੋਮੀਟਰ ਹੈ। ਜੇ ਡੇਢ ਕਿਲੋਮੀਟਰ ਤੇ ਪੰਜ ਮਿੰਟ 'ਚ ਨਹੀਂ ਆ ਸਕਦੇ ਤਾਂ ਫਿਰ ਦੇਖ ਲਓ ਤੁਸੀਂ ਕਿ ਪੁਲਿਸ ਪ੍ਰਸ਼ਾਸਨ ਕੀ ਕਰਦਾ ਪਿਆ ਸੀ ਉਸ ਦਿਨ। ਤੇ ਮੈਂ ਤਾਂ ਪੁਲਿਸ ਨੂੰ ਵੀ ਸਲੂਟ ਕਰਦਾ ਵੀ ਜਿਹੜਾ ਅੱਠ ਮਿੰਟ ਦੇ ਨਾਲ ਘਰ ਦੇ ਨਾਲ ਵਾਰਤਾਲਾਪ ਕਰਕੇ ਚੋਰ ਚੋਰੀ ਨੂੰ ਅੰਜਾਮ ਦਿੰਦੇ ਆ, ਵਾਹ ਤੇਰੇ ਪੁਲਿਸ ਸਲਾਮ। ਮੈਂ ਭਗਵੰਤ ਮਾਨ ਵੀ ਸਲਾਮ ਕਰਦਾ ਵੀ ਇਹੋ ਜਿਹਾ ਕਾਨੂੰਨ ਸਾਨੂੰ ਪੰਜਾਬ ਦੇ ਵਿੱਚ ਨਹੀਂ ਚਾਹੀਦਾ।
ਦੇਖੋ, ਅੰਦਰ ਵੜਨਾ, ਕਾਜੂ ਬਦਾਮ ਖਾ ਕੇ ਜਾਣਾ, ਇਹ ਰਾਜਸਥਾਨ ਦੇ ਵਿੱਚ ਦੋ ਗਰੋਹ ਆ ਇਦਾਂ ਦੇ। ਉਹ ਜਦੋਂ ਵਾਰਦਾਤ ਨੂੰ ਅੰਜਾਮ ਦਿੰਦੇ ਆ, ਉਸ ਤੋਂ ਬਾਅਦ ਉਸ ਘਰ 'ਚ ਬਹਿ ਕੇ ਜੋ ਉੱਥੇ ਬਣਿਆ ਹੁੰਦਾ ਰੋਟੀ ਖਾ ਕੇ ਉਹ ਚੈਲੰਜ ਕਰਕੇ ਜਾਂਦੇ ਆ ਵੀ ਅਸੀਂ ਤਸੱਲੀ ਬਖਸ਼ ਕੰਮ ਕਰਕੇ ਗਏ।
ਮੁਲਾਜ਼ਮਾਂ ਦੀ ਕਮੀ, ਫਿਰ ਤਾਂ ਥਾਣੇ ਨੂੰ ਵੀ ਖਤਰਾ ਇਸ ਹਿਸਾਬ ਨਾਲ। ਤੁਸੀਂ ਦੱਸਿਆ ਵੀ ਇੱਥੇ ਥਾਣੇ ਦੇ ਨੱਕ ਥੱਲੇ ਹੀ ਚੋਰੀ ਕਰ ਗਏ, ਅਗਲਾ ਨੰਬਰ ਫਿਰ ਥਾਣੇ ਦਾ ਵੀ ਆ ਸਕਦਾ।
ਸਾਡੇ ਇਲਾਕੇ ਤੇ ਤਾਂ ਮਾਲਕ ਦੀ ਕਿਰਪਾ ਹੈ, ਬਾਕੀ ਥਾਣਿਆਂ ਉੱਤੇ ਬੰਬ ਸੁੱਟੇ ਗਏ।
ਸਾਡੇ ਇਲਾਕੇ ਦਾ ਹੱਲ ਅਸੀਂ ਰਲ ਮਿਲ ਕੇ ਕਰ ਸਕਦੇ ਆ। ਪਹਿਲਾਂ ਪੁਲਿਸ ਪ੍ਰਸ਼ਾਸਨ ਆਪਣੀ ਹਾਅ ਦਾ ਨਾਅਰਾ ਆਪ ਮਾਰੇ।
ਸੱਤ ਤੋਂ ਅੱਠ ਮਿੰਟ ਉਹ ਇੱਥੇ ਘਰ 'ਚ ਰਹਿੰਦੇ ਆ। ਉਹਦੇ ਵਿੱਚ ਮੈਂ ਐਸ ਆਈ ਸਾਹਿਬ ਨੂੰ ਵੀ ਫੋਨ ਕਰਦਾ ਹਾਂ ਜੀ ਅਤੇ ਨਾਲ ਦੇ ਪਿੰਡ ਵਾਲਿਆਂ ਨੂੰ ਵੀ ਫੋਨ ਕਰਦਾ ਹਾਂ। ਉਹਨਾਂ ਟਾਈਮ ਉਹ ਚੋਰ ਇੱਥੇ ਹੀ ਰਹਿੰਦੇ ਆ। ਪੁਲਿਸ ਮੁਲਾਜ਼ਮ ਨੂਰਪੁਰ ਬੇਦੀ ਤੋਂ ਹੂਟਰ ਮਾਰਦੇ ਆ ਰਹੇ ਆ ਜੀ, ਉਨੇ ਟਾਈਮ 'ਚ ਤਾਂ ਉਹ ਫਰਾਰ ਹੋ ਗਏ ਜੀ।
ਹੂਟਰ ਮਾਰਦੀ ਆਈ ਗੱਡੀ,
ਹਾਂਜੀ ਸਰ, ਹੂਟਰ ਮਾਰਦੀ ਆਈ ਹੋਈ ਹੈ। ਜਦੋਂ ਉਹਨਾਂ ਨੇ ਨੂਰਪੁਰ ਬੇਦੀ ਤੋਂ ਹੀ ਹੂਟਰ ਸਟਾਰਟ ਕਰ ਲਿਆ, ਇੱਥੇ ਤੱਕ ਹੂਟਰ ਵੱਜਦਾ ਆਇਆ ਹੈ ਜੀ।
ਇਹ ਸਮਝ ਲਈਏ ਫਿਰ ਵੀ ਇਸ਼ਾਰਾ ਹੀ ਦੇ ਦਿੱਤਾ ਵੀ ਭਾਈ ਭੱਜ ਜਾਓ, ਅਸੀਂ ਆ ਗਏ।
ਹੋ ਸਕਦਾ ਜੀ ਇਹ ਮਿਲੀ ਭੁਗਤ ਵੀ ਹੋ ਸਕਦੀ ਹੈ।
ਸਰਕਾਰਾਂ ਕਹਿੰਦੀਆਂ ਕਿ ਪੰਜਾਬ ਦੇ ਹਾਲਾਤ ਬਹੁਤ ਵਧੀਆ, ਲਾਅ ਐਂਡ ਆਰਡਰ ਦੀ ਸਥਿਤੀ ਸਥਿਤੀ ਜਿਹੜੀ ਹੈਗੀ ਹੈ ਬਹੁਤ ਵਧੀਆ ਪੰਜਾਬ ਦੇ ਵਿੱਚ ਬਣੀ ਹੋਈ ਹੈ, ਪਰ ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਆ ਤੁਹਾਨੂੰ ਅਸੀਂ ਦਿਖਾਉਂਦੇ ਆ। ਇਸ ਘਰ ਦੇ ਵਿੱਚ ਚੋਰੀ ਹੋਈ ਹੈ, ਚੋਰਾਂ ਨੇ ਚੋਰੀ ਕੀਤੀ ਹੈ। ਹੁਣ ਇਹਨੂੰ ਚੋਰੀ ਕਹਾਂਗੇ ਜਾਂ ਕਿਸ ਕੈਟਾਗਰੀ ਦੇ ਵਿੱਚ ਰੱਖਾਂਗੇ, ਕਿਉਂਕਿ ਚੋਰ ਲਗਾਤਾਰ ਤਿੰਨ ਦਿਨ ਆਉਂਦੇ ਰਹਿੰਦੇ ਆ। ਪਹਿਲਾਂ ਰੇਕੀ ਕਰਦੇ, ਫਿਰ ਚੋਰੀ ਕਰਦੇ ਆ, ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਘਰ ਦੇ ਵਿੱਚ ਹੁੰਦਿਆਂ ਹੀ ਫਿਰ ਦਾਖਲ ਹੋ ਜਾਂਦੇ ਆ ਤੇ ਲਗਾਤਾਰ ਕਈ ਮਿੰਟ ਤੱਕ ਇੱਥੇ ਬਣੇ ਰਹਿੰਦੇ, ਜਦੋਂ ਉਹਨਾਂ ਨੂੰ ਪਤਾ ਵੀ ਹੁੰਦਾ ਹੈ ਕਿ ਘਰ ਦੇ ਵਿੱਚ ਪਰਿਵਾਰਕ ਮੈਂਬਰ ਮੌਜੂਦ ਹੈ। ਹੁਣ ਚੋਰੀ ਕਹੀਏ, ਡਾਕਾ ਕਹੀਏ ਜਾਂ ਕੀ ਕਹੀਏ, ਸਰਕਾਰਾਂ ਕਹਿੰਦੀਆਂ ਪੰਜਾਬ ਬੜਾ ਵਧੀਆ ਹੱਸਦਾ ਵਸਦਾ, ਪਰ ਲੋਕ ਕਹਿੰਦੇ ਆ ਵੀ ਸਾਨੂੰ ਰਾਹ ਨਹੀਂ ਲੱਭ ਰਿਹਾ, ਅਸੀਂ ਕਰੀਏ ਕੀ? ਇੰਨੇ ਅੱਕੇ ਪਏ ਲੋਕ, ਇੰਨੇ ਦੁਖੀ ਹੋਏ ਪਏ ਆ। ਸੋ ਕਿਵੇਂ ਚੋਰੀ ਹੋਈ ਹੈ ਤੇ ਤੁਹਾਨੂੰ ਵੀ ਇਹ ਘਟਨਾ ਜਿਹੜੀ ਹੈਗੀ ਹੈਰਾਨ ਕਰ ਦੇਗੀ। ਸੋ ਸਾਡੇ ਨਾਲ ਭਾਜੀ ਹੈ। ਬਾਈ ਜੀ, ਤੁਹਾਡਾ ਘਰ ਹੈ, ਕਿਵੇਂ ਚੋਰੀ ਹੁੰਦੀ ਹੈ, ਕੀ ਘਟਨਾ ਇਹ ਬਣਦੀ ਸਾਰੀ, ਕੀ ਕੁਝ ਹੋਇਆ, ਸਾਰੀ ਕਹਾਣੀ ਦੱਸੋ ਕੀ ਹੈ।
ਸਰ ਜੀ, ਅਸੀਂ ਇਕੱਤੀ ਤਰੀਕ ਨੂੰ ਇੱਥੇ ਨਹੀਂ ਸੀਗੀ, ਬੈਂਕ ਦੀ ਕਲੋਜ਼ਿੰਗ ਹੋਣ ਕਰਕੇ ਅਸੀਂ ਲੇਟ ਨਾਈਟ ਆਏ ਅਤੇ ਮੈਂ ਆਪਣੇ ਸਹੁਰੇ ਘਰ ਰੁਕ ਗਿਆ ਜੀ। ਤਾਂ ਜਦੋਂ ਇੱਕ ਤਰੀਕ ਨੂੰ ਅਸੀਂ ਵਾਪਸ ਆਉਂਦੇ ਆ ਇਸ ਘਰ ਦੇ ਵਿੱਚ ਸਵੇਰ ਟਾਈਮ ਨੌ ਵਜੇ ਜੀ, ਜਦੋਂ ਆ ਕੇ ਦੇਖਿਆ ਇੱਥੇ ਸਾਰਾ ਗੇਟ ਅੰਦਰੋਂ ਲੱਗਿਆ ਹੋਇਆ ਸੀਗਾ। ਪਹਿਲੀ ਤਾਂ ਮੇਨ ਡੋਰ ਜੀ, ਮੈਂ ਤਾਂ ਦੀਵਾਰ ਟੱਪ ਕੇ ਜਦੋਂ ਤੋਂ ਕੁੰਡਾ ਖੋਲ੍ਹਿਆ ਅਤੇ ਮੇਨ ਡੋਰ ਦੇਖਿਆ, ਉਹਨਾਂ ਸ਼ੀਸ਼ਾ ਟੁੱਟਿਆ ਹੋਇਆ ਸੀਗਾ, ਇਹ ਤੋੜਦੇ ਸੀਗੇ ਪਰ ਟੁੱਟਿਆ ਨਹੀਂ। ਪਰ ਜਦੋਂ ਮੈਂ ਦਰਵਾਜ਼ਾ ਖੋਲ੍ਹਿਆ, ਅੰਦਰ ਜਾ ਕੇ ਦੇਖਿਆ, ਚੋਰਾਂ ਨੇ ਬਿਲਕੁਲ ਤਸੱਲੀ ਦੇ ਨਾਲ ਚੋਰੀ ਕੀਤੀ ਹੋਈ ਸੀਗੀ। ਬੈੱਡ, ਕੱਪੜੇ ਫਰੋਲੇ ਹੋਏ ਸੀਗੇ ਜੀ, ਈਵਨ ਕਿ ਗੋਲਡ ਸੀਗਾ ਸੈੱਟ, ਉਹ ਵੀ ਲੈ ਗਏ ਚੋਰੀ ਚੱਕ ਕੇ, ਅਤੇ ਚਾਂਦੀ ਸਿਲਵਰ ਦੀਆਂ ਝਾਂਜਰਾਂ ਵਗੈਰਾ ਸੀਗੀਆਂ ਜੀ, ਮੋਬਾਈਲ ਫੋਨ ਸੀਗਾ ਜੀ, ਚੱਕ ਕੇ ਸਾਰਾ ਕੁਝ ਲੈ ਗਏ। ਬੈੱਡਾਂ ਦੇ ਕੱਪੜੇ ਵੀ ਕੱਢ ਕੇ ਲੈ ਗਏ ਅਤੇ ਬਰਤਨ ਵੀ ਕੁਛ ਲੈ ਗਏ ਆ ਜੀ। ਅਤੇ ਉਹ ਹੌਲੀ ਹੌਲੀ ਅਸੀਂ ਦੇਖਿਆ ਜੀ ਕਿ ਉਹਦੇ ਵਿੱਚ ਕੁਝ ਡਰਾਈ ਫਰੂਟ ਦੇ ਡੱਬੇ ਵਗੈਰਾ ਖੋਲ੍ਹੇ ਸੀਗੇ, ਉਹਦੇ ਵਿੱਚ ਬਦਾਮ ਵੀ ਚੱਕ ਕੇ ਲੈ ਗਏ ਆ ਜੀ, ਅਤੇ ਭਾਨ ਵਗੈਰਾ ਸੀ, ਕੈਸ਼ ਸੀਗਾ ਜੋ ਸਾਰਾ ਕੁਛ ਲੈ ਗਏ ਆ ਜੀ।
ਭਾਨ ਵੀ ਨਹੀਂ ਛੱਡੀ,
ਭਾਨ ਵੀ ਨਹੀਂ ਛੱਡੀ ਸਰ, ਈਵਨ ਕਿ ਗਰੀਬ ਚੋਰ ਹੋਣਾ ਜੋ ਮੇਕਅਪ ਦਾ ਸਮਾਨ ਵੀ ਵਾਈਫ ਦਾ ਚੱਕ ਕੇ ਲੈ ਗਿਆ ਡੱਬਿਆਂ ਦੇ ਨਾਲ ਨਾਲੇ ਜੀ।
ਮੇਕਅਪ ਦਾ ਸਮਾਨ ਵੀ ਲੈ ਗਏ।
ਮੇਕਅਪ ਦਾ ਸਮਾਨ ਵੀ ਲੈ ਗਏ, ਆਰਟੀਫਿਸ਼ਲ ਗਹਿਣੇ ਸੀਗੇ, ਟੋਪਸ ਵਗੈਰਾ ਸੀਗੇ, ਜੋ ਡੇਲੀ ਯੂਜ਼ ਮੇਕਅਪ ਵਾਸਤੇ ਕਿੱਟ ਲਗਾਈ ਹੋਈ ਸੀਗੀ, ਪੂਰੀ ਦੀ ਪੂਰੀ ਕਿੱਟ ਹੀ ਚੱਕ ਕੇ ਲੈ ਗਏ ਜੀ।
ਫਿਰ ਪੂਰੀ ਰਾਤ ਹੀ ਇੱਥੇ ਬੈਠੇ ਰਹੇ ਚੋਰ ਮਤਲਬ
ਹਾਂਜੀ ਸਰ, ਤੀਹ ਤਰੀਕ ਨੂੰ ਪਹਿਲਾਂ ਉਹ ਆਉਂਦੇ ਆ ਜੀ, ਗੇਟ 'ਤੇ ਫ- ਕੈਮਰੇ ਨੇ ਫੋਟੋ ਖਿੱਚ ਕੇ ਉਹਨਾਂ ਦੀ ਭੇਜੀ ਹੋਈ ਆ ਜੀ।
ਤੁਹਾਡੇ ਫੋਨ ਦੇ ਉੱਤੇ?
ਹਾਂਜੀ ਹਾਂਜੀ, ਜਦੋਂ ਇੱਥੇ ਦੋ ਮੋਟਰਸਾਈਕਲ ਲਾਈਟ ਅੰਦਰ ਮਾਰ ਰਹੇ ਆ ਜੀ, ਉਹਨਾਂ ਨੇ ਲੋਕ ਨਾਲ ਤੋੜਿਆ ਪਰ ਉਹ ਟੁੱਟਿਆ ਨਹੀਂ ਜੀ। ਪਰ ਉਹ ਅਗਲਾ ਦਿਨ ਫਿਰ ਪੂਰੀ ਪਲੈਨਿੰਗ ਕਰਨ ਬਾਅਦ ਇਕੱਤੀ ਤਰੀਕ ਨੂੰ ਆਏ ਆ ਜੀ, ਪੂਰਾ ਦਿਨ ਇੱਥੇ ਲਗਾ ਕੇ ਉਹਨਾਂ ਨੇ ਚੋਰੀ ਕੀਤੀ ਹੈ ਜੀ।
ਤੇ ਸਮਾਨ ਲੈ ਕੇ ਕਾਹਦੇ ਵਿੱਚ ਜਾਂਦੇ ਫਿਰ ਉਹ?
ਸਮਾਨ ਤਾਂ ਸਰ ਪਿੱਛੋਂ ਪੰਦਰਾਂ ਫੁੱਟ ਉੱਚੀ ਵਾਲ ਹੈ ਸਾਡੀ ਜੀ, ਪਿੱਛੋਂ ਹੀ ਚੜ੍ਹੇ ਆ ਜੀ ਉਹ। ਪੰਦਰਾਂ ਫੁੱਟ ਉੱਚੀ ਵਾਲ ਤੋਂ ਪਿੱਛੋਂ ਹੀ ਉਹਨਾਂ ਨੇ ਚੋਰੀ ਨੂੰ ਅੰਜਾਮ ਦਿੱਤਾ ਹੈ ਜੀ।
ਪੰਦਰਾਂ ਫੁੱਟ ਉੱਤੀ ਕੰਧ ਚੜ੍ਹ ਗਏ ਜੀ?
ਹਾਂਜੀ ਹਾਂਜੀ, ਖਾਦ ਵਾਲੀ ਬੋਰੀ ਸੀਗੀ, ਉਸਨੇ ਉਹਨਾਂ ਨੂੰ ਢੇਰੀ ਕਰਕੇ ਉਸ ਵਿੱਚ ਸਮਾਨ ਪਾ ਕੇ ਲੈ ਕੇ ਗਏ ਆ ਜੀ।
ਖਾਦ ਵਾਲੀ ਬੋਰੀ ਖਾਲੀ ਕਰਕੇ?
ਹਾਂਜੀ ਜੀ, ਐਲ ਸੀ ਡੀ ਸੀਗੀ, ਪੈਨਲ ਖੋਲ੍ਹ ਕੇ ਲੈ ਗਏ। ਉਸਦੇ ਪਿੱਛੇ ਪੈਨਲ ਐਲ ਸੀ ਡੀ ਟੰਗਣ ਵਾਸਤੇ ਪੈਨਲ ਲਾਇਆ ਹੁੰਦਾ, ਉਹ ਵੀ ਸਕਰੂ ਵੀ ਖੋਲ੍ਹ ਕੇ ਲੈ ਗਏ। ਅਲਮੀਰਾ ਦੇ ਵਿੱਚ ਰਿਮੋਟ ਵਗੈਰਾ ਸੀਗੇ ਜੀ, ਰਿਮੋਟ ਵੀ ਚੱਕ ਕੇ ਲੈ ਗਏ। ਜੀਓ ਦਾ ਸੈਟੋ ਬਾਕਸ ਲੱਗਿਆ ਹੋਇਆ ਸੀਗਾ, ਡੱਬਾ ਲੱਗਿਆ ਸੀ, ਵਾਈਫਾਈ ਕਨੈਕਸ਼ਨ ਸੀਗਾ, ਈਵਨ ਕਿ ਉਹ ਵੀ ਸਾਰਾ ਕੁਝ ਚੱਕ ਕੇ ਲੈ ਗਿਆ ਜੀ। ਵਾਇਰ ਵਗੈਰਾ ਵੀ ਨਹੀਂ ਛੱਡੀ, ਚਾਰਜਰ ਲੈ ਗਏ ਚੱਕ ਕੇ ਜੀ, ਸਭ ਕੁਝ ਲੈ ਗਏ ਏ ਟੂ ਜ਼ੈਡ ਜੀ।
ਹੁੰਜਾ ਹੀ ਫੇਰ ਗਏ। ਸੋ ਕਿਸ ਤਰ੍ਹਾਂ ਦੀਆਂ ਚੋਰੀਆਂ, ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈਗਾ ਇਹ ਬਣਿਆ ਹੋਇਆ। ਸੋ ਗੱਲਬਾਤ ਕਰਦੇ ਹਾਂ। ਭਾਜੀ, ਤੁਸੀਂ ਕਿਰਤੀ ਕਿਸਾਨ ਮੋਰਚੇ ਤੋਂ ਆ, ਇਸੇ ਇਲਾਕੇ ਨਾਲ ਸੰਬੰਧਿਤ ਰੱਖਦੇ ਹੋ, ਕਿਵੇਂ ਦੇਖਦੇ ਹੋ ਵੀ ਇਹ ਚੋਰੀ ਜਿਹੜੀ ਹੈਗੀ ਹੈ, ਚੋਰ ਇੰਨੇ ਹਾਈਟੈਕ ਹੋ ਗਏ, ਇੰਨੇ ਐਡਵਾਂਸ ਹੋ ਗਏ, ਤੁਹਾਨੂੰ ਲੱਗਦਾ ਵੀ ਸੇਫ ਆ ਹੁਣ ਇੱਦਾਂ ਰਹਿਣਾ ਇਹਨਾਂ ਇਲਾਕਿਆਂ ਦੇ ਵਿੱਚ?
ਮੈਂ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਿਹੜਾ ਕਹਿੰਦਾ ਵੀ ਅਸੀਂ ਪੰਜਾਬ ਖੁਸ਼ਹਾਲ ਕੀਤਾ ਏ, ਮੈਨੂੰ ਹਾਲਾਤ ਜਿਹੜੇ ਅੱਜ ਭਰਾ ਦੇ ਜਿਹੜੇ ਘਰ ਦੇ ਦੇਖੇ ਮੈਂ, ਚੋਰ ਇੰਨੇ ਚੋਰੀ ਤੱਕ ਵੱਧ ਗਏ ਵੀ ਕੋਈ ਚੀਜ਼ ਛੱਡਣ ਨੂੰ ਤਿਆਰ ਹੀ ਨਹੀਂ ਹੈਗੇ। ਚੋ ਜਿਹੜੀ ਚੋਰੀ ਪੈਸੇ ਦੀ ਹੁੰਦੀ ਹੈ, ਸੋਨੇ ਦੀ ਹੁੰਦੀ ਹੈ, ਇੱਥੇ ਤਾਂ ਚਿੱਲਰਾਂ ਦੀ ਚੋਰੀ ਕਰਕੇ ਲੈ ਗਏ, ਮੋਬਾਈਲ ਦੇ ਕੈਮਰੇ ਦੇ ਕੈਮਰੇ ਖੋਲ ਕੇ ਲੈ ਗਏ। ਮੈਂ ਇਹ ਕਹਿੰਦਾ ਭਗਵੰਤ ਮਾਨ ਸਰਕਾਰ ਨੂੰ ਵੀ ਜਿਹੜੇ ਤੁਸੀਂ ਆਪਣੇ ਕਾਨੂੰਨ ਦੀਆਂ ਗੱਲਾਂ ਕਰਦੇ ਆ ਪੰਜਾਬ ਦੇ ਵਿੱਚ, ਵੱਡੀਆਂ ਵੱਡੀਆਂ ਕਾਗਜ਼ੀ ਦਾਅਵੇ ਕਰਦੇ ਹੋ, ਪਰ ਮੈਨੂੰ ਅੱਜ ਭਰਾ ਜਿਹੜੀ ਭਰਾ ਦੀ ਜਿਹੜੀ ਇਹ ਹਾਲਤ ਹੈ ਵੀ ਸਾਨੂੰ ਤਾਂ ਰਾਤ ਨੂੰ ਬਾਹਰ ਪਹਿਰੇ ਲਾਣੇ ਪੈਣੇ ਘਰਾਂ ਦੇ ਬਾਹਰ ਆਪਣੀ ਸੇਫਟੀ ਕਰਨ ਵਾਸਤੇ। ਜੇ ਹੋ ਸਕੇ, ਜੇ ਚਲੋ ਭਰਾ ਨੇ ਖੇਤ ਦੇ ਵਿੱਚ ਘਰ ਹੀ ਪਾ ਲਿਆ ਤੇ ਕੋਈ ਗੁਨਾਹ ਤਾਂ ਨਹੀਂ ਕੀਤਾ। ਤੇ ਸਾਨੂੰ ਅੱਜ ਉਹ ਚੋਰਾਂ ਨੂੰ ਮੈਂ ਸਲੂਟ ਕਰਦਾ ਵੀ ਜਿਹੜੀ ਕਾਰਗਿਲ ਦੀ ਜਿਹੜੀ ਉੱਚੀ ਦੀਵਾਰ ਵੀ ਟੱਪ ਗਏ, ਪ੍ਰਸ਼ਾਸਨ ਕਿੱਥੇ ਸੁੱਤਾ ਪਿਆ?
ਇਹ ਤਾਂ ਕੰਧ ਵੀ ਇਦਾਂ ਲੱਗਦੀ ਜਿੱਦਾਂ ਕਿਲੇ ਦੀ ਕੰਧ ਹੁੰਦੀ ਜੀ ਕਿਸੇ ਦੀ, ਐਡੀ ਉੱਚੀ ਕੰਧ।
ਤੁਹਾਨੂੰ ਕਹਿੰਦਾ ਮੈਂ ਸਲੂਟ ਕਰਦਾ ਉਹਨਾਂ ਚੋਰਾਂ ਨੂੰ ਵੀ ਜਿਹੜੇ ਕਾਰਗਿਲ ਤੇ ਵੀ ਬੜੀ ਦੀਵਾਰਾਂ ਟੱਪ ਟੱਪ ਕੇ ਅੱਜ ਚੋਰੀਆਂ ਦੀ ਜਿਹੜੀ ਵਾਰਦਾਤ ਨੂੰ ਜਿਹੜੀ ਅੰਜਾਮ ਦੇ ਰਹੇ ਨੇ।
ਚੋਰਾਂ ਨੂੰ ਤਾਂ ਤੁਸੀਂ ਸਲੂਟ ਕਰਤਾ, ਪੁਲਿਸ ਨੂੰ ਕੀ ਫਿਰ? ਪੁਲਿਸ ਨੂੰ ਸਲੂਟ ਨਹੀਂ ਕਰੋਗੇ?
ਪੁਲਿਸ ਤਾਂ ਵੀ ਡਬਲ ਸਲੂਟ ਦੇ ਹੱਕਦਾਰ ਹੈ ਕਿ ਉਹ ਥਾਣੇ 'ਚ ਸੁੱਤੀ ਪਈ ਰਹਿ ਗਈ। ਜਿਹੜੀ ਦੂਜੇ ਦਿਨ ਦੀ ਵਾਰਦਾਤ ਭਾਰ ਸੁਣਾ ਰਿਹਾ, ਉਹਦੀ ਅੱਧਾ ਘੰਟਾ ਪੰਦਰਾਂ ਮਿੰਟ ਦਸ ਮਿੰਟ ਜਿਹੜੀ ਉਹਨਾਂ ਦੀ ਵਾਰਦਾਤ ਚੋਰਾਂ ਦੇ ਨਾਲ ਹੋਈ ਹੈ, ਇਹਨਾਂ ਨੇ ਫੋਨ ਕੀਤਾ ਥਾਣੇ ਦੇ ਵਿੱਚ, ਉਹ ਸਿਰਫ ਦੋ ਕਿਲੋਮੀਟਰ ਤੇ ਥਾਣਾ ਹੈ।
ਅੱਛਾ ਜੀ।
ਦੋ ਕਿਲੋਮੀਟਰ ਤੇ ਥਾਣਾ, ਮੈਂ ਤਾਂ ਦੋ ਜ਼ਿਆਦਾ ਬੋਲ ਗਿਆ, ਡੇਢ ਕਿਲੋਮੀਟਰ ਹੈ। ਜੇ ਡੇਢ ਕਿਲੋਮੀਟਰ ਤੇ ਪੰਜ ਮਿੰਟ 'ਚ ਨਹੀਂ ਆ ਸਕਦੇ ਤਾਂ ਫਿਰ ਦੇਖ ਲਓ ਤੁਸੀਂ ਕਿ ਪੁਲਿਸ ਪ੍ਰਸ਼ਾਸਨ ਕੀ ਕਰਦਾ ਪਿਆ ਸੀ ਉਸ ਦਿਨ। ਤੇ ਮੈਂ ਤਾਂ ਪੁਲਿਸ ਨੂੰ ਵੀ ਸਲੂਟ ਕਰਦਾ ਵੀ ਜਿਹੜਾ ਅੱਠ ਮਿੰਟ ਦੇ ਨਾਲ ਘਰ ਦੇ ਨਾਲ ਵਾਰਤਾਲਾਪ ਕਰਕੇ ਚੋਰ ਚੋਰੀ ਨੂੰ ਅੰਜਾਮ ਦਿੰਦੇ ਆ, ਵਾਹ ਤੇਰੇ ਪੁਲਿਸ ਸਲਾਮ। ਮੈਂ ਭਗਵੰਤ ਮਾਨ ਵੀ ਸਲਾਮ ਕਰਦਾ ਵੀ ਇਹੋ ਜਿਹਾ ਕਾਨੂੰਨ ਸਾਨੂੰ ਪੰਜਾਬ ਦੇ ਵਿੱਚ ਨਹੀਂ ਚਾਹੀਦਾ।
ਸੋ ਕਿੱਥੇ ਕਿੱਥੇ ਜਾਣ ਜੀ ਲੋਕ? ਹੁਣ ਚੋਰੀਆਂ ਇਸ ਤਰ੍ਹਾਂ ਹੋ ਰਹੀਆਂ, ਇਹਨਾਂ ਨੇ ਘਰ ਪਾਇਆ, ਸੇਫਟੀ ਪੂਰੀ ਕਰੀ ਹੋਈ ਹੈ, ਕੰਧਾਂ ਦੇ ਉੱਤੇ ਕੱਚ ਵੀ ਲਾਇਆ ਵੀ ਕੋਈ ਅੰਦਰ ਨਾ ਵੜੇ, ਫਿਰ ਇਹ ਦੱਸ ਰਹੇ ਆ ਵੀ ਐਦਾਂ ਚੋਰ ਅੰਦਰ ਵੜ ਗਏ ਆ ਕੇ ਪੂਰੀ ਹੱਥੋਂ ਪਾਈ ਕਰੀ ਆ ਕੇ ਜੀ, ਦੋ ਦਿਨ ਆਉਂਦੇ ਰਹੇ। ਇਹ ਤਾਂ ਐਦਾਂ ਲੱਗਦਾ ਜਿੱਦਾਂ ਵੈਬ ਸੀਰੀਜ਼ ਅੱਜ ਕੱਲ੍ਹ ਬਣਦੀ ਹੈ ਜੀ, ਇੱਕ ਐਪੀਸੋਡ ਆ ਗਿਆ, ਦੂਜਾ ਆ ਗਿਆ, ਤੀਜਾ ਆ ਗਿਆ, ਐਪੀਸੋਡਾਂ ਵਿੱਚ ਚੋਰੀ ਹੋਣ ਲੱਗ ਗਈ ਹੁਣ।
ਇਹ ਤਾਂ ਇਸ ਤਰ੍ਹਾਂ ਲੱਗ ਰਿਹਾ ਜੀ ਦੇਖਣ ਨੂੰ ਵੀ ਜਿੱਦਾਂ ਪੁ- ਪੁਲਿਸ ਨਾਲੋਂ ਚੋਰਾਂ ਕੋਲ ਵੱਧ ਵਧੀਆ ਟੈਕਨੀਕ ਆ ਗਈ ਕੋਈ। ਦੇਖੋ, ਚਿੰਤਾ ਦਾ ਵਿਸ਼ਾ ਬਹੁਤ ਹੈ। ਮੈਂ ਤਾਂ ਖੁਦ ਹੈਰਾਨ ਹੈ, ਦੋ ਦੂਜੀ ਵਿਜ਼ਿਟ ਹੈ ਮੇਰੀ ਇੱਥੇ ਦੀ। ਤੁਸੀਂ ਇਸ ਪਾਸੇ ਨੂੰ ਜੇਕਰ ਕੈਮਰੇ ਦੀ ਨਿਗਾਹ ਮਾਰੋ ਤਾਂ ਜਿਹੜਾ ਆਹ ਸਧਾਰਨ ਜਿਹਨੂੰ ਕਹਿੰਦੇ ਆ ਬਾਹਰ ਦਾ ਜਿਹੜਾ ਕੋਰੀਡੋਰ ਜਿਹਾ ਹੁੰਦਾ, ਜਿਹਨੂੰ ਕਿਹਾ ਜਾਂਦਾ ਬਰਾਂਡਾ, ਬਾਉਂਡਰੀ ਵਾਲ ਹੀ ਵੀਹ ਫੁੱਟ ਹੈ ਤੇ ਉਹ ਉੱਪਰ ਹੈਗਾ ਚਾਲੀ ਫੁੱਟ, ਤੇ ਵੀਹ ਫੁੱਟ ਦੇ ਉੱਤੇ ਚੜ੍ਹਨਾ ਮੈਂ ਨਹੀਂ ਸਮਝਦਾ ਬਿਨਾਂ ਸਾਧਨਾਂ ਤੋਂ ਸੌਖਾ ਹੈ।
ਜੀ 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 ਬਾਉਂਡਰੀ ਵਾਲ ਲਾ ਲਓ ਜੀ। ਹਾਂ,
ਉਹ ਕਿਸੇ ਨਾ ਕਿਸੇ ਗੱਡੀ 'ਚ, ਬਾਈਕ ਤੇ ਬਕਾਇਦਾ ਪੌੜੀ ਹੋਣੀ ਉਹਨਾਂ ਕੋਲ, ਜੋ ਦੇਖੋ ਹਾਲਾਤ ਲੱਗਦੇ ਆ। ਸਪਾਈਡਰਮੈਨ ਤਾਂ ਹੈ ਨਹੀਂ ਹੈ ਵੀ ਉਹ ਚੜ੍ਹ ਜੂਗੇ ਲੜਕ ਕੇ ਜਾਂ ਆਪਣਾ ਜਾਲ ਛੱਡ ਕੇ। ਦੇਖੋ, ਉੱਪਰ ਚੜ੍ਹੇ ਹੈ। ਹੁਣ ਇੱਥੇ ਸੋਚਣ ਦੀ ਗੱਲ ਇਹ ਹੈ ਵੀ ਜਿਹੜੀ ਸਰਕਾਰ ਕਹਿ ਰਹੀ ਹੈ ਵੀ ਲਾਅ ਐਂਡ ਆਰਡਰ ਬਹੁਤ ਵਧੀਆ, ਖੈਰ ਇੱਥੇ ਦੇ ਥਾਣੇ ਵਾਲਿਆਂ ਨੇ ਕੁਝ ਚੰਗੇ ਕੰਮ ਕੀਤੇ, ਉਹਨਾਂ ਨੂੰ ਅਸੀਂ ਇਸ ਗੱਲ ਤੇ ਹਰ ਗੱਲ ਤੇ ਡਿਕਰੀਜ਼ ਨਹੀਂ ਕਰਨਾ, ਕਈ ਚੰਗੇ ਮਸਲੇ ਹੱਲ ਕੀਤੇ ਆ, ਪਰ ਇਸ ਵੇਲੇ ਪੰਜਾਬ ਪੁਲਿਸ ਨੂੰ ਹਾਈਟੈਕ ਹੋਣ ਦੀ ਲੋੜ ਹੈ। ਮੈਨੂੰ ਇਹ ਲੱਗਦਾ ਚੋਰ ਹਾਈਟੈਕ ਹੋ ਗਏ ਵੀ ਪੂਰੇ ਦੇਸ਼ 'ਚ। ਦੇਖੋ, ਅੰਦਰ ਵੜਨਾ, ਕਾਜੂ ਬਦਾਮ ਖਾ ਕੇ ਜਾਣਾ, ਇਹ ਰਾਜਸਥਾਨ ਦੇ ਵਿੱਚ ਦੋ ਗਰੋਹ ਆ ਇਦਾਂ ਦੇ, ਉਹ ਜਦੋਂ ਵਾਰਦਾਤ ਨੂੰ ਅੰਜਾਮ ਦਿੰਦੇ ਆ, ਉਸ ਤੋਂ ਬਾਅਦ ਉਸ ਘਰ 'ਚ ਬਹਿ ਕੇ ਜੋ ਉੱਥੇ ਬਣਿਆ ਹੁੰਦਾ ਰੋਟੀ ਖਾ ਕੇ, ਉਹ ਚੈਲੰਜ ਕਰਕੇ ਜਾਂਦੇ ਆ ਵੀ ਅਸੀਂ ਤਸੱਲੀ ਬਖਸ਼ ਕੰਮ ਕਰਕੇ ਗਏ।
ਤੁਹਾਨੂੰ ਇਸ ਗੱਲ ਦਾ ਅੱਗੇ ਭੈ ਹੈਗਾ? ਤੁਹਾਡਾ ਆਪਣਾ ਇਲਾਕਾ ਇਹ, ਇਹ ਘਰ ਇਕੱਲਾ ਤਾਂ ਇੱਥੇ ਹੈ ਨਹੀਂ, ਹੋਰ ਬਹੁਤ ਸਾਰੇ ਘਰ ਆ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਜੇ ਤੁਸੀਂ ਕਹਿੰਦੇ ਵੀ ਗਰੋਹ ਇਦਾਂ ਕਰਦੇ ਆ, ਤਾਂ ਫਿਰ ਤਾਂ ਇਲਾਕੇ ਦੇ ਹੋਰ ਘਰਾਂ ਨੂੰ ਵੀ ਖਤਰਾ ਹੈ ਜੀ।
ਦੇਖੋ, ਇਸ ਹਿਸਾਬ ਨਾਲ ਤਾਂ ਦੇਖੋ ਇਹ ਮੇਨ ਰੋਡ ਹੈ, ਨੂਰਪੁਰ ਬੇਦੀ ਬਲਾਚੌਰ ਮੁੱਖ ਮਾਰਗ ਉੱਤੇ ਹੈ। ਇਹ ਵੀ ਨਹੀਂ ਕਿ ਦਸ ਫੁੱਟ ਪਿੱਛੇ ਜਾ ਕੇ ਹੈ, ਨਾਲ ਬਿਲਕੁਲ ਸੜਕ ਦੇ ਉੱਪਰ ਖੜਾ ਘਰ ਹੈ।
ਜੀ
ਇਸ ਹਾਲਾਤਾਂ ਦੇ ਨਾਲ ਦੇਖੋ ਇਲਾਕੇ ਦੇ, ਇਹ ਸਾਡਾ ਪੰਜਾਬ ਦੇ ਵਿੱਚ ਇਕਲੌਤਾ ਇਲਾਕਾ ਹੈ ਜਿਹਨੂੰ ਨੀਮ ਪਹਾੜੀ ਇਲਾਕਾ ਕਿਹਾ ਜਾਂਦਾ।
ਜੀ
ਇਹਦੇ ਉੱਪਰਲੇ ਪਾਸੇ ਪਹਾੜੀਆਂ ਹੈ, ਹੇਠਲੇ ਪਾਸੇ ਸਤਲੁਜ ਦਰਿਆ ਹੈ, ਗੱਭੇ ਦਸ ਕੁ ਕਿਲੋਮੀਟਰ ਦਾ ਚਰਾਂਗ ਦਾ ਇੱਕ ਤਰ੍ਹਾਂ ਦਾ।
ਜੀ ਜੀ।
ਜੇ ਹੁਣ ਇੱਥੇ ਇਦਾਂ ਦੇ ਹਾਲਾਤ ਪੈਦਾ ਹੋ ਜੂਗੇ, ਕਿਸਾਨੀ ਔਰ ਛੋਟੀਆਂ ਸਾਧਨਾਂ ਉੱਤੇ ਨਿਰਭਰ ਲੋਕ ਹੈ, ਇਹ ਬੜਾ ਖਤਰਨਾਕ ਮੋੜ 'ਚ ਜਾ ਰਿਹਾ। ਮੈਂ ਇਹ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਤੁਸੀਂ ਆਪਣੀ ਸਿਕਿਉਰਿਟੀ ਚੈੱਕ ਕਰ ਲਓ, ਕਿੰਨੇ ਬੰਦੇ ਤੁਹਾਡੇ ਨਾਲ ਤੁਰੇ ਫਿਰਦੇ ਆ। ਮੇਰਾ ਅੰਦਾਜ਼ਾ ਦੋ ਹਜ਼ਾਰ ਹੈ, ਗਲਤ ਹੋਵੇ ਤਾਂ ਠੀਕ ਕਰ ਦੇਣਾ। ਇੱਥੇ ਦੇ ਵਿਧਾਇਕ ਦੇ ਨਾਲ ਚੈੱਕ ਕਰ ਲਓ, ਇੱਥੇ ਦੇ ਐਮਪੀ ਨਾਲ ਚੈੱਕ ਕਰ ਲਓ, ਇੱਥੇ ਦੇ ਹੋਰ ਜਿੰਨੇ ਵੀ ਹੋਰ ਸਿਆਸੀ ਪਾਰਟੀਆਂ ਦੇ ਅਹੁਦੇਦਾਰ ਹੈ, ਉਹ ਜੇ ਗਿਣਤੀ ਕਰੋਗੇ ਨਾ ਜੀ, ਤਾਂ ਪੰਜਾਬੀ ਜਿਹਨੂੰ ਕਹਿੰਦੇ ਕਲਾਵਾ ਭਰ ਕੇ ਮੁਲਾਜ਼ਮਾਂ ਦਾ, ਉਹ ਬਣ ਜਾਣਾ। ਇੱਕ ਸੌ ਦੇਖੋ ਜੀ, ਪਹਿਲਾਂ ਇੱਥੇ ਮੁਲਾਜ਼ਮਾਂ ਦਾ ਬਹੁਤ ਜ਼ਿਆਦਾ ਘਾਟ ਸੀਗੀ।
ਫਿਰ ਇੱਥੇ ਥਾਣੇ 'ਚ ਕਿੰਨੇ ਮੁਲਾਜ਼ਮ ਹੋਊਗੇ ਜੀ ਤੁਹਾਡੇ ਹਿਸਾਬ ਨਾਲ?
ਆਹ ਕਿਸਾਨ ਆਗੂ ਖੜੇ ਐ, ਅਸੀਂ ਸਾਰੇ ਸਾਥੀ ਖੜੇ ਐ, ਅਸੀਂ ਰੋਲਾ ਪਾ ਪਾ ਕੇ ਸਟਾਫ ਦੀ ਨਫਰੀ ਪੂਰੀ ਕਰਾਉਣ ਨੂੰ ਨਿਰੰਤਰ ਸੰਘਰਸ਼ ਲਈ ਜੁਟੇ ਹੋਏ ਐ। ਹੁਣ ਵੀ ਇੱਥੇ ਥਾਣੇਦਾਰ ਲੈਵਲ ਤੇ ਇੱਕ ਦੋ ਪੋਸਟਾਂ ਘੱਟ ਐ, ਥੱਲੜੇ ਲੈਵਲ ਤੇ ਸਟਾਫ ਹੋਰ ਜ਼ਿਆਦਾ ਘੱਟ ਹੈ। ਕਹਿਣ ਦਾ ਮਤਲਬ ਹੈ ਇੱਕ ਸੌ ਸੈਂਤੀ ਪਿੰਡਾਂ ਦੀ ਜੇ ਪੈਰਵਾਈ ਕਰਾਣੀ ਹੈ, ਕੱਲ੍ਹ ਆਪਾਂ ਇਹਨਾਂ ਤੇ ਪ੍ਰੈਸ਼ਰ ਪਾ ਦਈਏ ਪੁਲਿਸ ਤੇ, ਤੁਸੀਂ ਸਟਾਫ ਦਿਓ, ਸਟਾਫ ਤੁਹਾਡੇ ਨਾਲ ਤੁਰਿਆ ਵਾ ਜਿਪਸੀਆਂ ਦੇ ਨਾਲ, ਘੁੱਗੂ ਵੱਜਦੇ ਜਿਹੜੇ ਕਹਿੰਦੇ ਤੇ ਅਸੀਂ ਸਿਕਿਉਰਿਟੀ ਨਹੀਂ ਲਾਵਾਂਗੇ, ਉਹ ਇੱਥੇ ਦਾ ਇੱਥੇ ਰੋਣਾ ਛੱਡੀਏ। ਜਿਹੜੇ ਇੱਥੇ ਦੇ ਇੰਚਾਰਜ ਲਾਏ ਵੇ ਹਵਾ 'ਚ, ਉਹ ਦਿੱਲੀ ਤੱਕ ਪੰਜਾਬ ਪੁਲਿਸ ਬਿਠਾ ਲਈ ਵੀ।
ਜਦ ਕਿ ਇੱਕ ਰੂਲ ਹੈ ਵੀ ਦੂਜੀ ਸਟੇਟ ਦੇ ਵਿੱਚ ਕੁਝ ਘੰਟਿਆਂ ਤੋਂ ਵੱਧ ਪੰਜਾਬ ਪੁਲਿਸ ਰਹਿ ਨਹੀਂ ਸਕਦੀ ਜਾਂ ਦੂਜੇ ਸੂਬੇ ਦੀ ਰਹਿ ਨਹੀਂ ਸਕਦੀ। ਕਿੱਡਾ ਬੜਾ ਚੰਡੀਗੜ੍ਹ ਕਿਹਦੀ ਸੁਵਿਧਾ 'ਚ ਬਿਠਾ ਲਵੇ, ਸਾਰੇ ਹੀ ਦੁਨੀਆ ਨੂੰ ਪਤਾ ਹੈ। ਸੋ ਇਹ ਚੀਜ਼ਾਂ ਤਾਂ ਹੀ ਹੱਲ ਹੋਣੀਆਂ, ਐਵੇਂ ਬੜਾ ਸਾਰਾ ਇਸ਼ਤਿਹਾਰ ਦੇ ਕੇ, ਬੜੀਆਂ ਵੱਡੀਆਂ ਗੱਲਾਂ ਕਰਕੇ। ਜੇ ਪੰਦਰਾਂ ਫੁੱਟ ਉਚਾਈ, ਵੀਹ ਫੁੱਟ ਉਚਾਈ ਵਾਲਾ ਘਰ ਸੁਰੱਖਿਅਤ ਨਹੀਂ ਹੈ, ਫਿਰ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਕੋਈ ਘਰ ਸੁਰੱਖਿਅਤ ਨਹੀਂ ਹੈ। ਦੂਜੇ ਦਿਨ ਦੇਖੋ ਬਹਿਸ ਕਰਦਾ, ਉਹ ਫਿਰ ਪਰਦੇ ਪੱਟ ਰਹੇ। ਹਾਈਟੈਕ ਟੈਕਨੀਕ ਦੇ ਨਾਲ ਪੀਰ ਬਾਬਾ ਜਿੰਦਾ ਸ਼ਹੀਦ ਜੀ ਦਾ ਸਥਾਨ ਹੈ ਸਾਡੇ ਇਲਾਕੇ ਵਿੱਚ, ਔਰ ਇੱਥੇ ਦੇ ਪੈਸਿਆਂ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਪਿੱਛੇ ਜੇ ਬੋਰਡ ਲੱਗੇ ਸੀਗੇ ਸੇਵਾ ਸੁਸਾਇਟੀ ਦੇ ਟ੍ਰੈਫਿਕ ਦੇ, ਕੈਮਰੇ ਲੱਗੇ ਹੋਏ ਨੇ ਨੂਰਪੁਰ ਬੇਦੀ ਟੀ ਪੁਆਇੰਟ ਤੇ, ਅੱਗੇ ਜਾ ਕੇ ਲੱਗੇ ਹੋਏ ਨੇ ਜਿਹੜਾ ਕਰੋਲਗੜ੍ਹ ਤੇ। ਮੇਰਾ ਕਹਿਣ ਦਾ ਭਾਵ ਹੈ ਕਿ ਟੈਕਨੀਕ ਨੂੰ ਹੋਰ ਜ਼ਿਆਦਾ ਕਰੋੜਾਂ ਰੁਪਏ ਦਾ ਫੰਡ ਹੁਣ ਵੀ ਜਮ੍ਹਾਂ ਹੈ, ਉਹਨੂੰ ਐਵੇਂ ਲਾਈਟਾਂ ਲੂਟਾਂ ਦੇ ਲਾ ਕੇ ਜਿਹੜੀਆਂ ਨਾ ਚੱਲਣੇ ਵਾਲੀਆਂ ਚੀਜ਼ਾਂ ਵੱਲ ਨੂੰ ਬਚਾਅ ਕਰੋ, ਲੋਕਾਂ ਦੇ ਹਿੱਤ ਵਾਸਤੇ ਯੂਜ਼ ਕਰੋ, ਹਾਈਟੈਕ ਕਰੋ ਇਲਾਕੇ ਨੂੰ, ਟੈਕਨੀਕ ਨੂੰ ਹਾਈਟੈਕ ਕਰੋ ਔਰ ਪੰਜਾਬ ਪੁਲਿਸ ਨੂੰ ਹਾਈਟੈਕ ਕਰੋ। ਨਹੀਂ ਤਾਂ ਫਿਰ ਅੱਜ ਤਾਂ ਇਹਦਾ ਸਮਾਨ ਹੀ ਲੁੱਟਿਆ ਨਾ, ਇਹਨੂੰ ਮਾਰ ਜਾਂਦੇ ਇਕੱਲੇ ਬੰਦੇ ਨੂੰ, ਫਿਰ ਕੀ ਕਰ ਲੈਣਾ ਸੀ ਇਹਨੇ। ਸੋ ਇਸ ਬੜੇ ਚਿੰਤਾਜਨਕ ਹਾਲਾਤ ਹੈ ਪੰਜਾਬ ਦੇ, ਬਹੁਤੇ ਲਾਅ ਐਂਡ ਆਰਡਰ ਵਧੀਆ ਵਾਲੀ ਗੱਲ ਨਹੀਂ ਹੈ।
ਚੋਰੀ ਤਾਂ ਪਰ ਅਮੀਰ ਘਰਾਂ 'ਚ ਦੇਖੀ ਜਾਂਦੀ ਹੈ ਜੀ, ਮਤਲਬ ਅਮੀਰਾਂ ਨੂੰ ਚੋਰ ਵੀ ਹੱਥ ਨਹੀਂ ਪਾ ਕੇ ਰਾਜੀ, ਚੋਰ ਵੀ ਫਿਰ ਇਹ ਭੇਦਭਾਵ ਕਰਦੇ ਜੀ।
ਦੇਖੋ, ਮੈਂ ਤਾਂ ਇਸ ਬੰਦੇ ਦੀ ਵਿਅਥਾ ਸੁਣ ਕੇ ਤਰਸ ਆ ਗਿਆ। ਉਹ ਜਿੱਦਾਂ ਕਹਿੰਦਾ ਮੰਨ ਕੇ ਮਾਰੇ ਹਾਰ ਹੈ, ਮੰਨ ਕੇ ਜੀਤੇ ਜੀਤ। ਉਹ ਕਹਿੰਦਾ ਮਨ ਦਾ ਮਾਰਿਆ ਵਾ ਬਣ ਗਿਆ, ਬਣ ਤਾਂ ਮਸਤੀ ਨਾਹੀ। ਇਹ ਪਿੰਡ ਦੇ ਵਿੱਚ, ਚਲੋ ਮੈਂ ਇਹਨਾਂ ਗੱਲਾਂ 'ਚ ਪੈਣਾ ਨਹੀਂ, ਤਾਂ ਪਿੰਡ ਦੇ ਵਿੱਚੋਂ ਦੁਖੀ ਹੋ ਕੇ ਬਾਹਰ ਘਰ ਪਾਇਆ, ਬਾਹਰ ਪਾਇਆ, ਇਹਨੂੰ ਗਿਫਟ ਚੋਰਾਂ ਨੇ ਆਹ ਦਿੱਤਾ। ਹਜੇ ਇਹਦਾ ਘਰ ਦੀ ਟੋਟਲ ਰੈਨੋਵੇਸ਼ਨ ਕੰਪਲੀਟ ਹੋਣੀ ਸੀ, ਉਸ ਤੋਂ ਪਹਿਲਾਂ ਉਹ ਆਪਣਾ ਵਧਾਈ ਦਾ ਸੈੱਟ ਹਾਰ ਲੈ ਗਏ। ਉਹ ਢਾਈ ਤਿੰਨ ਲੱਖ ਰੁਪਏ ਦਾ ਕੀਮਤ ਭਰਾ ਨੇ ਦੱਸੀ ਹੈ। ਐਲ ਸੀ ਡੀ ਵੀ ਲਾ ਕੇ ਲੈ ਗਏ, ਜਿੱਦਾਂ ਕਿ ਤੇਤੇ ਵਧਾਈ ਲਈ ਹੈ ਮਕਾਨ ਦੀ। ਹੋਰ ਤਾਂ ਹੋਰ ਇਹਦੇ ਕਾਜੂ ਬਦਾਮ ਵੀ ਖਾ ਗਏ। ਕਹਿਣ ਦਾ ਮਤਲਬ ਹੈ ਇੱਕ ਸੈੱਟ ਨੱਬੇ ਹਜ਼ਾਰ ਰੁਪਏ ਤੋਲੇ ਨੂੰ ਅੱਜ ਕੱਲ੍ਹ ਰੇਟ ਪੁੱਜ ਗਿਆ ਵਾ। ਵੀ ਜੇ ਲੋਕਾਂ ਨੇ ਪੰਜ ਦਸ ਹਜ਼ਾਰ ਰੁਪਏ ਅੱਜ ਇੱਕ ਸੇਵਿੰਗ ਕੱਢਣੀ ਹੋਵੇ ਅੱਜ ਦੇ ਯੁੱਗ 'ਚ, ਜਿੱਦਾਂ ਦੇ ਦੋ ਦੋ ਤਿੰਨ ਤਿੰਨ ਨਿਆਣੇ ਪੜ੍ਹਦੇ ਆ ਸਕੂਲਾਂ 'ਚ, ਬੜਾ ਔਖਾ ਏ। ਸੋ ਇਹ ਹਾਲਾਤ ਚੰਗੇ ਨਹੀਂ ਹੈ, ਇੱਧਰ ਨੂੰ ਗੌਰ ਕਰ ਲਵੇ ਸਰਕਾਰ। ਲੋਕ ਪਰੇਸ਼ਾਨ ਹੈ, ਤੰਗ ਹੈ। ਇਹਦੇ ਬੰਦੇ ਦੇ ਹਾਲਾਤ ਦੇਖ ਲਓ, ਉਹਦੇ ਤੇ ਕੋਲ ਇਸ ਟਾਈਮ ਸੀਸੀਟੀਵੀ ਲਵਾਉਣ ਨੂੰ ਹੋਰ ਪੈਸੇ ਨਹੀਂ ਹੈ, ਉਹਦਾ ਪੁਰਾਣਾ ਸੀਸੀਟੀਵੀ ਦਾ ਸਮਾਨ ਕੱਢ ਕੇ ਲੈ ਗਏ ਵਿੱਚੋਂ। ਹੁਣ ਉਹਨੇ ਦੇਖੋ, ਜੇ ਆਪਾਂ ਟੈਕਨੀਕਲੀ ਗੱਲ ਕਰੀਏ ਵੀ ਭਾਈ ਤੂੰ ਬਾਹਰ ਰਹਿੰਦਾ, ਪਹਿਲੀ ਪਹਿਲਾਂ ਇਹੀ ਹੁੰਦਾ ਡਿਫੈਂਸ ਲਾਈਨ ਜਿਹੜੀ ਸਰਕਾਰ ਯੂਜ਼ ਕਰਦੀ ਹੈ ਵੀ ਤੂੰ ਤਾਂ ਯਾਰ ਬਾਹਰ ਰਹਿੰਦਾ। ਉਹ ਕਹਿੰਦਾ ਠੀਕ ਹੈ ਬਾਹਰ ਰਹਿੰਦਾ, ਤੇਰੀਆਂ ਤਾਂ ਦੀਵਾਰਾਂ ਨਹੀਂ ਸੀਗੀਆਂ, ਇਹਦੀਆਂ ਦੀਵਾਰਾਂ ਪੰਦਰਾਂ ਵੀਹ ਫੁੱਟ ਹੈ। ਫਿਰ ਤੈਂ ਕੋਈ ਸੁਰੱਖਿਆ ਪ੍ਰਬੰਧ ਆਪਣੇ ਪੱਧਰ ਤੇ, ਕੁੱਤਾ ਇਹਨੇ ਰੱਖਿਆ ਹੋਇਆ ਨਸਲੀ, ਉਸ ਤੋਂ ਬਾਅਦ ਕੈਮਰਾ ਇਹਨੇ ਲਗਾਇਆ ਹੋਇਆ ਹੈ। ਹੁਣ ਇਹਦੇ ਉੱਪਰ ਕਿਆ ਕਰੇ, ਫੋਨ ਵੀ ਇਹ ਕਰ ਰਿਹਾ। ਜਿਸ ਹਾਲਾਤਾਂ 'ਚ ਇਹਨੂੰ ਗੋਲੀ ਵੀ ਮਾਰੀ ਜਾ ਸਕਦੀ ਸੀ ਜਾਂ ਕੋਈ ਵਾਰਦਾਤ ਵੀ ਕੀਤੀ ਜਾ ਸਕਦੀ ਸੀ, ਉਸ ਕੰਡੀਸ਼ਨ 'ਚ ਇਹਨੇ ਫੋਨ ਵੀ ਕਰ ਦਿੱਤਾ। ਸੋ ਮੈਂ ਇਹ ਕਹੂੰਗਾ, ਬਾਕੀ ਮੈਨੂੰ ਪੰਜਾਬ ਦੇ ਹਾਲਾਤਾਂ ਦਾ ਵੀ ਪਤਾ, ਤੁਹਾਨੂੰ ਵੀ ਪਤਾ ਹੈ, ਰੋਜ਼ ਗੋਲੀ ਚੱਲਦੀ, ਰੋਜ਼ ਬੰਦੇ ਮਰਦੇ। ਇੱਥੇ ਦੇ ਐਸਐਚਓ ਨੇ ਪਿੱਛੇ ਦੋ ਚਾਰ ਕੰਮ ਬਹੁਤ ਵਧੀਆ ਕੀਤੇ, ਜਾਣੀ ਕਿ ਵਧੀਆ ਕੇਸ ਟਰੇਸ ਕੀਤੇ। ਅਸੀਂ ਚਾਹੁੰਦੇ ਉਹ ਇਹ ਵੀ ਕਰੇ। ਔਰ ਇਸ ਚੀਜ਼ ਨੂੰ ਲੈ ਕੇ ਜੇ ਪੁਲਿਸ ਪ੍ਰਸ਼ਾਸਨ ਨੂੰ ਲੱਗਦਾ ਹੈ ਵੀ ਜੇ ਇਹਨਾਂ ਨੂੰ ਸਟਾਫ ਨਹੀਂ ਦਿੰਦੇ, ਹੋਰ ਧਰਨੇ ਪ੍ਰਦਰਸ਼ਨ ਹੋਰ ਚੱਲਦੇ ਆ, ਜਾਨ ਮਾਲ ਦੀ ਸੁਰੱਖਿਆ ਲਈ ਵੀ ਇੱਕ ਦਿਨ ਧਰਨਾ ਫਿਰ ਲਾ ਲਈਏ। ਹਾਲਾਤ ਇਹੀ ਬਣ ਰਹੇ, ਸਟਾਫਾਂ ਦੀ ਕਮੀ ਹੈ ਜੀ। ਦੋ ਚੌਂਕੀਆਂ, ਇੱਕ ਥਾਣਾ ਹੈ। ਇਹ ਅਸੀਂ ਨਹੀਂ ਕਹਿੰਦੇ, ਤੁਸੀਂ ਆਪਣੇ ਤੌਰ ਤੇ ਪੱਖ ਲੈ ਲੈਣਾ ਇਹਨਾਂ ਦਾ, ਇਹਨਾਂ ਦੇ ਬੜੇ ਅਧਿਕਾਰੀਆਂ ਦਾ, ਵੀ ਕਿੰਨੀ ਰਿਕੁਆਇਰਮੈਂਟ ਹੈ ਔਰ ਕਿੰਨੇ ਮੌਜੂਦ ਹੈ। ਔਰ ਇਹ ਇੱਦਾਂ ਹੱਲ ਨਹੀਂ ਹੋਣਾ। ਇੱਕ ਸੌ ਸੈਂਤੀ ਪਿੰਡ ਹੈ, ਮੈਂ ਫੇਰ ਕਹਿਣ ਲੱਗਿਆ, ਇੱਕ ਸੌ ਸੈਂਤੀ ਪਿੰਡ ਹੈ, ਭੂਗੋਲਿਕ ਤੌਰ ਤੇ ਇਲਾਕਾ ਬਹੁਤ ਵੱਡਾ ਹੈ।
ਜੇ ਮੁਲਾਜ਼ਮਾਂ ਦੀ ਕਮੀ, ਫਿਰ ਤਾਂ ਥਾਣੇ ਨੂੰ ਵੀ ਖਤਰਾ ਹੈ। ਇਸ ਹਿਸਾਬ ਨਾਲ ਤੁਸੀਂ ਦੱਸਿਆ ਵੀ ਇੱਥੇ ਥਾਣੇ ਦੇ ਨੱਕ ਥੱਲੇ ਹੀ ਚੋਰੀ ਕਰ ਗਏ, ਅਗਲਾ ਨੰਬਰ ਫਿਰ ਥਾਣੇ ਦਾ ਵੀ ਆ ਸਕਦਾ।
ਸਾਡੇ ਇਲਾਕੇ ਤੇ ਤਾਂ ਮਾਲਕ ਦੀ ਕਿਰਪਾ ਹੈ, ਬਾਕੀ ਥਾਣਿਆਂ ਉੱਤੇ ਬੰਬ ਸੁੱਟੇ ਗਏ, ਇਹ ਕੋਈ ਲੁਕਿਆ ਤਾਂ ਨਹੀਂ ਹੈ। ਕਿੰਨੇ ਥਾਣਿਆਂ ਉੱਤੇ ਬੰਬ ਸਿੱਟ ਕੇ, ਸਿੱਧਾ ਚੈਲੰਜ ਹੈ। ਕਹਿਣ ਦਾ ਮਤਲਬ ਹੈ ਉਹਨਾਂ ਦਾ ਹੱਲ ਤਾਂ ਉਹ ਜਾਣਨ, ਸਾਡੇ ਇਲਾਕੇ ਦਾ ਹੱਲ ਅਸੀਂ ਰਲ ਮਿਲ ਕੇ ਕਰ ਸਕਦੇ ਆ। ਪਹਿਲਾ ਪੁਲਿਸ ਪ੍ਰਸ਼ਾਸਨ ਆਪਣੀ ਹਾਅ ਦਾ ਨਾਅਰਾ ਆਪ ਮਾਰੇ, ਦੂਜਾ ਅਸੀਂ ਮਾਰਦੇ ਆ, ਤੀਜਾ ਇੱਕ ਹੋਰ ਹੋ ਸਕਦਾ ਵੀ ਠੀਕਰੀ ਪਹਿਰੇ ਲਵਾਉਣ ਦਾ ਪ੍ਰਬੰਧ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਧੁੰਦਾਂ ਬਹੁਤ ਪੈਣੀਆਂ, ਅੱਗੇ ਅੱਗੇ ਹਾਲਾਤ ਚੰਗੇ ਨਹੀਂ ਹੈ, ਭੁੱਖ ਨੰਗ ਫੈਲੀ ਹੋਈ ਹੈ। ਇਹ ਕਿੱਧਰੋਂ ਆਏ ਬੰਦੇ? ਮੈਂ ਤੁਹਾਨੂੰ ਦੋ ਰੂਟਾਂ ਦੇ ਕੈਮਰੇ ਦੱਸੇ ਨਾ, ਕਿੱਧਰ ਨਿਕਲ ਗਏ, ਇਹਦੀ ਪੜਚੋਲ ਕਰਨ ਦੀ ਲੋੜ ਹੈ। ਜਾਂ ਝੋਟਿਆਂ ਵਾਲੇ ਚੋਰ ਲੱਭ ਲਏ ਤਾਂ ਇਹ ਲੱਭਣੇ ਔਖੇ ਨਹੀਂ ਹੈ, ਬਸ ਇੱਧਰ ਨੂੰ ਦਿਮਾਗ ਲਾਣਾ ਪੈਣਾ, ਟਾਈਮ ਦੇਣਾ ਪੈਣਾ। ਸਿਆਸਤਦਾਨਾਂ ਨੂੰ ਆਪਣੇ ਸਿਕਿਉਰਿਟੀ ਗਾਰਡ ਛੱਡ ਕੇ ਥਾਣੇ 'ਚ ਨਫਰੀ ਪੂਰੀ ਕਰਨੀ ਪੈਣੀ।
ਤੇ ਬਿਲਕੁਲ ਬਾਈ ਜੀ, ਹੁਣ ਜਿੱਦਾਂ ਦੋ ਤਿੰਨ ਦਿਨ ਤੁਹਾਡੇ ਨਾਲ ਇਦਾਂ ਹੋ ਗਿਆ, ਹੁਣ ਅਜੇ ਵੀ ਮਤਲਬ ਕਈ ਵਾਰ ਬੰਦਾ ਨਿਸ਼ਚਿੰਤ ਹੁੰਦਾ ਵੀ ਚਲੋ ਇੱਥੇ ਘਰ ਪਾ ਲਿਆ, ਇੱਥੇ ਕੀ ਹੋਣਾ, ਸੜਕ ਦੇ ਉੱਤੇ ਆ। ਹੁਣ ਉਹ ਬੇਫਿਕਰੀ ਅਜੇ ਵੀ ਮਤਲਬ ਕਾਇਮ ਆ ਕਿ ਹੁਣ?
ਦੂਜੀ ਵਾਰੀ ਤਾਂ ਚੋਰੀ ਨਹੀਂ, ਉਹ ਤਾਂ ਸਿੱਧਾ ਹਮਲਾ ਕਰਨ ਆਇਆ ਸਾਡੇ ਕੋਲ। ਅਸੀਂ ਕਿੱਥੇ ਜਾਈਏ? ਦਿਨੇ ਤਾਂ ਅਸੀਂ ਡਿਊਟੀ ਜਾਵਾਂਗੇ, ਇਹਦਾ ਮਤਲਬ ਇਹ ਹੈ ਵੀ ਅਸੀਂ ਬੇਸਮੈਂਟ ਪੱਟ ਕੇ ਇੱਥੇ ਹੀ ਰਹਿਣ ਲੱਗ ਜਾਂਦੇ, ਆਪਾਂ ਕਿੱਥੇ ਜਾਵਾਂਗੇ ਜੀ? ਨਹੀਂ ਤਾਂ ਹਾਲੇ ਦੂਜੀ ਵਾਰੀ ਤਾਂ ਉਹਨਾਂ ਨੇ ਸਿੱਧਾ ਅਟੈਕ ਕੀਤਾ ਹੈ। ਸੱਤ ਤੋਂ ਅੱਠ ਮਿੰਟ ਉਹ ਇੱਥੇ ਘਰ 'ਚ ਰਹਿੰਦੇ ਆ। ਉਹਦੇ ਵਿੱਚ ਮੈਂ ਐਸ ਆਈ ਸਾਹਿਬ ਨੂੰ ਵੀ ਫੋਨ ਕਰਦਾ ਹਾਂ ਜੀ ਅਤੇ ਨਾਲ ਦੇ ਪਿੰਡ ਵਾਲਿਆਂ ਨੂੰ ਵੀ ਫੋਨ ਕਰਦਾ ਹਾਂ। ਉਹਨਾਂ ਟਾਈਮ ਉਹ ਚੋਰ ਇੱਥੇ ਹੀ ਰਹਿੰਦੇ ਆ। ਪੁਲਿਸ ਮੁਲਾਜ਼ਮ ਨੂਰਪੁਰ ਬੇਦੀ ਤੋਂ ਹੂਟਰ ਮਾਰਦੇ ਆ ਰਹੇ ਆ ਜੀ, ਉਨੇ ਟਾਈਮ 'ਚ ਤਾਂ ਉਹ ਫਰਾਰ ਹੋ ਗਏ ਜੀ।
ਹੂਟਰ ਮਾਰਦੀ ਆਈ ਗੱਡੀ?
ਹਾਂਜੀ ਸਰ, ਹੂਟਰ ਮਾਰਦੀ ਆਈ ਹੋਈ ਹੈ। ਜਦੋਂ ਉਹਨਾਂ ਨੇ ਨੂਰਪੁਰ ਬੇਦੀ ਤੋਂ ਹੀ ਹੂਟਰ ਸਟਾਰਟ ਕਰ ਲਿਆ, ਇੱਥੇ ਤੱਕ ਹੂਟਰ ਵੱਜਦਾ ਆਇਆ ਹੈ ਜੀ। ਇੰਨੇ ਟਾਈਮ 'ਚ ਤਾਂ ਚੋਰ ਪਿੱਛੇ ਭੱਜਦਾ, ਪਿੱਛੇ ਖਾਲੀ ਹੈ, ਖੇਤ ਹੈ ਜੀ, ਉੱਧਰ ਨੂੰ ਭੱਜ ਸਕਦੇ ਆ, ਉਹਨਾਂ ਨੇ ਕਿੱਥੇ ਲੱਭਣਾ ਹੈ ਜੀ ਚੋਰ।
ਇਹ ਸਮਝ ਲਈਏ ਫਿਰ ਵੀ ਇਸ਼ਾਰਾ ਹੀ ਦੇ ਦਿੱਤਾ ਵੀ ਭਾਈ ਭੱਜ ਜਾਓ, ਅਸੀਂ ਆ ਗਏ।
ਹੋ ਸਕਦਾ ਹੈ ਜੀ, ਇਹ ਮਿਲੀ ਭੁਗਤ ਵੀ ਹੋ ਸਕਦੀ ਹੈ, ਪਰ ਆਪਾਂ ਪ੍ਰਸ਼ਾਸਨ ਨੂੰ ਇਹ ਗੱਲ ਨਹੀਂ ਕਹਿ ਸਕਦੇ ਜੀ। ਪਰ ਜਿਸ ਤਰ੍ਹਾਂ ਚਾਰ ਦਿਨ ਹੋ ਗਏ ਆ ਜੀ, ਅਜੇ ਤੱਕ ਕੋਈ ਸੁਰਾਗ ਨਹੀਂ ਮਿਲਿਆ, ਪਰ ਪ੍ਰਸ਼ਾਸਨ ਤਾਂ ਗੱਲ ਹੋਈ ਸੀਗੀ, ਉਹ ਕਹਿੰਦੇ ਅਸੀਂ ਕਾਰਵਾਈ ਕਰਦੇ। ਸਾਨੂੰ ਵਿਸ਼ਵਾਸ ਤਾਂ ਹੈ ਪੂਰੇ ਐਸ ਐਚ ਓ ਸਾਹਿਬ 'ਤੇ ਵੀ ਆਏ, ਉਹ ਮੌਕਾ ਦੇਖ ਕੇ ਗਏ ਆ, ਪਰ ਫਿਰ ਵੀ ਸਾਨੂੰ ਥੋੜ੍ਹੀ ਢਿੱਲ ਲੱਗ ਰਹੀ ਹੈ ਪ੍ਰਸ਼ਾਸਨ ਵੱਲੋਂ ਜੀ।
ਸੋ ਬਿਲਕੁਲ ਵਿਸ਼ਵਾਸ ਕਰਨਾ ਹੀ ਪੈਣਾ ਪੁਲਿਸ ਪ੍ਰਸ਼ਾਸਨ ਦੇ ਉੱਤੇ। ਵਿਸ਼ਵਾਸ ਜ਼ਰੂਰ ਲੋਕਾਂ ਦਾ ਹੁੰਦਾ, ਕਿਉਂਕਿ ਵਿਸ਼ਵਾਸ ਕਰਨ ਕਿਹਦੇ ਉੱਤੇ? ਲੋਕਾਂ ਦੀ ਸੁਰੱਖਿਆ ਦੇ ਲਈ ਪੁਲਿਸ ਹੁੰਦੀ ਹੈ, ਤਾਂ ਪੁਲਿਸ ਦੇ ਉੱਤੇ ਭਰੋਸਾ ਕਰਨਾ ਬਣਦਾ। ਪਰ ਜਿਹੜੀ ਢਿੱਲ ਵਰਤੀ ਜਾ ਰਹੀ ਹੈ ਉਹਦੇ ਉੱਤੇ ਸਵਾਲੀਆ ਨਿਸ਼ਾਨ ਵੀ ਖੜੇ ਹੁੰਦੇ ਆ। ਜਿਹੜੀ ਬੇਫਿਕਰੀ ਦੇ ਨਾਲ ਵੀਰ ਹੋਰਾਂ ਨੇ ਘਰ ਪਾਇਆ ਸੀ, ਇੱਕ ਇੱਕ ਪੈਸਾ ਜੋੜ ਕੇ ਬੰਦਾ ਘਰ ਬਣਾਉਂਦਾ, ਸਾਰੀ ਉਮਰ ਲੱਗ ਜਾਂਦੀ ਘਰ ਬਣਾਉਣ ਦੇ ਲਈ, ਪਰ ਹੁਣ ਉਹ ਬੇਫਿਕਰੀ ਰਹੀ ਨਹੀਂ। ਲੋਕਾਂ ਦੀ ਸੁਰੱਖਿਆ ਦੇ ਲਈ ਪੁਲਿਸ ਪ੍ਰਸ਼ਾਸਨ ਹੁੰਦਾ। ਲੋਕਾਂ ਦਾ ਮਨ ਜਿਹੜਾ ਹੁੰਦਾ ਇਸੇ ਗੱਲ ਦੇ ਉੱਤੇ ਟਿਕਿਆ ਹੁੰਦਾ ਵੀ ਚਲੋ ਸਾਡੇ ਵਾਸਤੇ ਪੁਲਿਸ ਹੈਗੀ ਆ, ਸਾਨੂੰ ਉਹ ਬਚਾ ਕੇ ਰੱਖਣਗੇ। ਪਰ ਇਸ ਸਮੇਂ ਵੀਰ ਹੋਰਾਂ ਨੂੰ ਧੁੜਕੂ ਛਿੜਿਆ ਹੋਇਆ ਅੰਦਰੋਂ ਕਿ ਜੇ ਦੋ ਤਿੰਨ ਦਿਨ ਲਗਾਤਾਰ ਚੋਰ ਆ ਕੇ ਸਾਡੇ ਹੁੰਦਿਆਂ ਵੀ ਇੱਥੇ ਆ ਕੇ ਸਾਨੂੰ ਧਮਕਾ ਸਕਦੇ ਆ ਜਾਂ ਘਰ ਦੇ ਅੰਦਰ ਵੜ ਸਕਦੇ ਆ, ਤਾਂ ਅੱਗੇ ਕੀ ਨਹੀਂ ਹੋ ਸਕਦਾ। ਸੋ ਇਸ ਗੱਲ ਦੀ ਜ਼ਿੰਮੇਵਾਰੀ ਹੁਣ ਪੁਲਿਸ ਪ੍ਰਸ਼ਾਸਨ ਦੀ ਹੈ। ਕੀ ਪੁਲਿਸ ਪ੍ਰਸ਼ਾਸਨ ਆਪਣੇ ਇਲਾਕੇ ਦੇ ਵਿੱਚ ਰਹਿੰਦੇ ਲੋਕਾਂ ਨੂੰ ਨਿਸ਼ਚਿੰਤ ਕਰ ਸਕੇਗਾ ਕਿ ਤੁਸੀਂ ਆਰਾਮ ਨਾਲ ਰਹੋ, ਅਸੀਂ ਤੁਹਾਡੇ ਲਈ ਬੈਠੇ ਹਾਂ, ਜਾਂ ਫਿਰ ਪੁਲਿਸ ਦੇ ਹੁੰਦਿਆਂ ਪੁਲਿਸ ਦੇ ਨੱਕ ਥੱਲੇ ਹੀ ਇਹ ਘਟਨਾਵਾਂ ਆਏ ਦਿਨ ਹੁੰਦੀਆਂ ਰਹਿਣਗੀਆਂ? ਇਹ ਸਵਾਲ ਦਾ ਜਵਾਬ ਹੁਣ ਪੁਲਿਸ ਦੀ ਕਾਰਵਾਈ ਤੋਂ ਬਾਅਦ ਹੀ ਮਿਲ ਸਕੇਗਾ। ਹੁਣ ਕੀ ਕਰਦੀ ਹੈ ਪੁਲਿਸ, ਚੋਰਾਂ ਨੂੰ ਲੱਭਦੀ ਹੈ ਜਾਂ ਫਿਰ ਇਹੀ ਕਹਿੰਦੀ ਰਹੇਗੀ ਕਿ ਅਸੀਂ ਕਾਰਵਾਈ ਕਰ ਰਹੇ ਹਾਂ? ਹੁੰਦਾ ਕੀ ਹੈ, ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.